ਹਾਂਜੀ ਬਾਈ ਜੀ, ਲਓ ਜੀ, ਤੁਹਾਨੂੰ Tepla ਰੋਡ ਦੇ ਉੱਪਰ ਜ਼ਮੀਨ ਦਿਖਾਉਣ ਲੱਗਿਆ ਜੀ। ਪੰਦਰਾਂ ਕਿੱਲੇ ਪਹਿਲਾਂ ਜ਼ਮੀਨ ਆ, ਆ ਫਰੰਟ ਆ ਗਿਆ, ਇਹ ਆ ਪਹੀ ਆ ਗਈ ਸੱਜੇ ਪਾਸੇ, ਇਹ ਬਨੂੜ ਵਾਲਾ ਪਾਸਾ ਜੀ। ਇੱਥੋਂ ਬਨੂੜ ਵਾਲੇ ਪਾਸੇ ਤੋਂ ਚੱਲ ਕੇ ਆ ਦੋ ਕਿੱਲਿਆਂ ਦਾ ਫਰੰਟ, ਪੰਦਰਾਂ ਕਿੱਲੇ ਜ਼ਮੀਨ, ਵੱਡੀ ਰੋਡ ਦਾ ਫਰੰਟ ਹੈ ਜੀ, ਜਿਹੜੀ ਬਨੂੜ ਤੋਂ ਜਾਂਦੀ ਆ ਆਪਣਾ ਸੰਭੂ ਨੂੰ। ਉਹ ਸਾਹਮਣੇ ਜ਼ੂਮ ਕਰਕੇ ਦਿਖਾਉਣਾ ਮੈਂ ਤੁਹਾਨੂੰ, ਇਹ ਆ ਉਹ ਸਾਹਮਣੇ ਤੱਕ ਜਿੱਥੇ ਕੰਧ ਜੀ ਦਿਖਾਈ ਦਿੰਦੀ ਆ, ਦੋ ਕਿੱਲਿਆਂ ਦਾ ਫਰੰਟ ਤੇ ਪੰਦਰਾਂ ਕਿੱਲੇ ਜ਼ਮੀਨ, ਪਿੱਛੋਂ ਥੋੜੀ ਚੌੜੀ ਹੋ ਜਾਂਦੀ ਹੈ ਜਾ ਕੇ। ਹੁਣ ਤੁਹਾਨੂੰ ਹੋਰ ਦਿਖਾਉਣਾ। ਇਹ ਆ ਗਈ ਜੀ ਜ਼ਮੀਨ ਗਾਹਾਂ ਅੱਗੇ ਜਾ ਕੇ, ਇਹ ਪੱਚੀ ਕਿੱਲੇ ਜ਼ਮੀਨ ਆ। ਆ ਇੱਕ ਕਿੱਲੇ ਜਿਹੜਾ ਖਾਲੀ ਖਾਲੀ ਪਿਆ, ਇਹ ਕਿੱਲੇ ਦਾ ਫਰੰਟ ਹੈ ਤੇ ਪਿੱਛੋਂ ਜਾ ਕੇ ਇਹ ਆਹ ਦੇਖੋ, ਮੈਂ ਤੁਹਾਨੂੰ ਦਿਖਾਉਣਾ ਇੱਧਰ ਨੂੰ ਜ਼ੂਮ ਕਰਕੇ, ਇਹ ਸੱਜੇ ਪਾਸੇ ਇਹ ਵੱਧ ਗਈ ਤੇ ਇਹ ਆ ਖੱਬੇ ਪਾਸੇ ਨੂੰ ਵੱਧ ਗਈ। ਆ ਖੱਬੇ ਪਾਸੇ ਨੂੰ ਦਿਖਾਓ ਭਾਈ ਕੈਮਰਾਮੈਨ ਸਾਹਿਬ, ਪ੍ਰਦੀਪ ਇੱਧਰ ਨੂੰ ਦਿਖਾ ਦੇ। ਚਲੋ ਜੀ, ਆ ਇੱਧਰ ਨੂੰ ਦਿਖਾ ਪ੍ਰਦੀਪ ਗਾਹਾਂ ਨੂੰ ਕਰਕੇ। ਇਹ ਆਹ ਦੇਖੋ ਭਾਈ ਜ਼ਮੀਨ, ਇਹਦਾ ਸੱਜੇ ਤੇ ਖੱਬੇ ਪਾਸੇ ਨੂੰ ਵੱਧ ਕੇ ਚੌੜਾਈ ਵੱਧ ਗਈ। ਇੱਕ ਕਿੱਲੇ ਦਾ ਫਰੰਟ ਤੇ ਪੱਚੀ ਕਿੱਲੇ ਜ਼ਮੀਨ Tepla ਰੋਡ ਦੇ ਉੱਪਰ, ਐਨ ਟੌਪ ਦੀ ਗਦਾਮਾਂ ਵਾਲੀ ਜ਼ਮੀਨ ਹੈਗੀ।